ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਤੇ ਇੱਕ ਸਾਲ ਦੇ ਵਾਸਤੇ N S A ਲਾ ਦਿੱਤੀ ਆ ਸਰਕਾਰ ਨੇ, ਔਰ ਹੁਣ ਉਹ N S A ਹੈ ਜਿਹੜੀ, ਉਹ ਤੇ ਇੱਕ ਬਹੁਤ ਵੱਡਾ ਅੱਜ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਇੱਕ ਬਹੁਤ ਵੱਡਾ ਫੈਸਲਾ। ਯਾਨੀ ਪੰਜਾਬ ਦੇ ਵਿੱਚ ਅਕਸਰ ਸਾਰੇ ਲੋਕ ਜਾਣਦੇ ਨੇ ਕਿ ਜਿਹੜੀ ਭਗਵੰਤ ਮਾਨ ਸਰਕਾਰ ਧੱਕੇ ਦੇ ਨਾਲ ਡਿਬਰੂਗੜ੍ਹ ਦੇ ਵਿੱਚ ਪਹਿਲਾਂ ਸਾਰੇ ਸਾਥੀ ਰੱਖੇ ਹੋਏ ਸੀ ਔਰ ਉਸ ਤੋਂ ਬਾਅਦ ਨੌ ਸਾਥੀਆਂ ਨੂੰ ਲਿਆ ਕੇ ਅੰਮ੍ਰਿਤਸਰ ਦੇ ਵਿੱਚ ਸ਼ਿਫਟ ਕੀਤਾ ਜਾਂਦਾ ਔਰ ਫੇਰ ਵਾਰੀ ਆਉਂਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ। ਕਹਿੰਦੇ ਹੁਣ ਇਸ ਤੋਂ ਵੀ N S A ਹਟਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਲਿਆ ਕੇ ਜਿਹੜਾ ਕਿ ਸ਼ਿਫਟ ਕੀਤਾ ਜਾਣਾ। ਪਰ ਜਿਹੜੀ ਹੁਣ ਅਪਡੇਟ ਆਈ ਹੈ, ਬੇਹੱਦ ਜ਼ਿਆਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਲਈ ਬਹੁਤ ਵੱਡੀ ਗੱਲ ਹੈ, ਯਾਨੀ ਖੁਸ਼ੀ ਦੀ ਗੱਲ ਕਹਿ ਸਕਦੇ ਹਾਂ। ਔਰ ਜਿਹੜੇ ਪੰਜਾਬ ਦੇ ਵਿੱਚ ਵਿਰੋਧੀ ਨੇ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਲਗਾਤਾਰ ਯਾਨੀ ਏਜੰਡੇ ਚਲਾਏ, ਆਪਣੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਚੈਨਲ ਨੇ ਉਹਨਾਂ ਨੂੰ ਉਹਨਾਂ ਨੇ ਆਪਦੀ ਮਨਮਾਨੀ ਦੇ ਨਾਲ ਯਾਨੀ ਵਰਤਿਆ ਔਰ ਉਹਨਾਂ ਨੇ ਚਾਹਿਆ ਕਿ ਅੰਮ੍ਰਿਤਪਾਲ ਸਿੰਘ ਨੂੰ ਤੋੜ ਦਈਏ, ਪਰ ਨਹੀਂ, ਕਿਉਂਕਿ ਅੰਮ੍ਰਿਤਪਾਲ ਸਿੰਘ ਇੱਕ ਉਹ ਨੌਜਵਾਨ ਪੰਜਾਬ ਦਾ ਜਿਹੜਾ ਕਦੇ ਵੀ ਇਹਨਾਂ ਗੱਲਾਂ ਤੋਂ ਨਹੀਂ ਟੁੱਟਿਆ। ਪਰ ਸਰਕਾਰ ਚਾਹੁੰਦੀ ਹੈ ਕਿ ਅੰਮ੍ਰਿਤਪਾਲ ਸਿੰਘ ਅੰਦਰ ਰਵੇ ਤੇ ਹੁਣ ਜਿਹੜੀ ਵੀਡੀਓ ਦੇਖੋਗੇ, ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ N S A ਟੁੱਟਣ ਜਾ ਰਹੀ ਆ। ਜੋ ਮਰਜ਼ੀ ਵੀ ਹੋ ਜੇ, ਜੇਲ੍ਹ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਦਾ ਬਾਹਰ ਆਉਣਾ ਤੈਅ ਹੈ। ਤਾਂ ਹੁਣ ਬਹੁਤੇ ਸਾਥੀ ਸੋਚਦੇ ਹੋਣਗੇ ਅੰਮ੍ਰਿਤਪਾਲ ਸਿੰਘ ਬਾਹਰ ਕਦੋਂ ਆਊਗਾ। ਦੇਖੋ, ਅੰਮ੍ਰਿਤਪਾਲ ਸਿੰਘ ਬਾਹਰ ਆਉਣ ਜਾ ਰਿਹਾ, ਇਹ ਗੱਲ ਤੈਅ ਆ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦਾ ਬਹੁਤ ਵੱਡਾ ਚਾਂਸ ਹੈ। ਔਰ ਦੂਜੀ ਗੱਲ, ਜਿਹੜੇ ਵਿਰੋਧੀ ਨੇ ਉਹਨਾਂ ਦਾ ਕਿਵੇਂ, ਉਹਨਾਂ ਤੇ ਵੀ ਤੁਹਾਨੂੰ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ। ਪਹਿਲਾਂ ਆਹ ਵੀਡੀਓ ਸੁਣ ਲਓ, ਸੁਣੋ।
ਬਹੁਤ ਮਾੜੀ ਗੱਲ ਹੈ ਸਰਕਾਰ ਦੀ ਬਈ ਇੱਕ ਬੰਦੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਹ ਮੈਨੂੰ ਪਤਾ ਹੈ ਵੀ ਉਹਦੇ ਹੌਸਲੇ ਬਹੁਤ ਬੁਲੰਦ ਹੈ। ਇਹ ਤਾਂ ਛੋਟੀਆਂ ਜਿਹੀਆਂ ਗੱਲਾਂ ਹੈ ਸਿੰਘਾਂ ਵਾਸਤੇ, ਸਜ਼ਾ ਸੁਜ਼ਾ ਹੋਣੀ ਤਾਂ ਜੇਲ੍ਹਾਂ 'ਚ ਤਾਂ ਸਿੰਘ ਜਾਂਦੇ ਹੀ ਹੁੰਦੇ ਆ।
ਜੋ ਸਰਕਾਰ ਨੇ ਜੋ ਖੋਹਿਆ ਸਾਡੇ ਡੈਮਾਂ ਦਾ ਕੰਟਰੋਲ, ਜਦੋਂ ਤੇ ਕੋਈ ਹੜ੍ਹ ਦੀ ਸਥਿਤੀ ਆਉਂਦੀ ਉਦੋਂ ਪੰਜਾਬ ਨੂੰ ਭੁਗਤਣਾ ਪੈਂਦਾ, ਤੇ ਜਦੋਂ ਚੰਗਾ ਸਮਾਂ ਹੁੰਦਾ ਉਦੋਂ ਕਿ ਪਾਣੀ ਦੂਜੀਆਂ ਸਟੇਟਾਂ ਨੂੰ ਦੇ ਕੇ ਤੇ ਪੰਜਾਬ ਨੂੰ ਬਰਬਾਦ ਕਰਨ ਦੀ ਜਿਹੜੀ ਚਾਲ ਆ, ਮੇਰੇ ਖਿਆਲ ਪੰਜਾਬ ਦੇ ਲੋਕ ਹੁਣ ਕਾਫੀ ਅਵੇਅਰ ਹੋ ਚੁੱਕੇ ਆ।
ਮੈਂ ਕਹਿੰਦਾ ਕਿ ਨਸ਼ੇ ਦੇ ਇਲਜ਼ਾਮ ਲਾਉਣ ਕੌਣ ਡਿਆ ਵਾ? ਜਿਹੜਾ ਖੁਦ ਨਸ਼ੇ ਦਾ ਤਸਕਰ ਆ, ਜਿਹਦੇ ਉੱਤੇ ਆਪ ਸਿੱਟਾਂ ਮੰਨਦੀਆਂ ਪਈਆਂ ਵੀ ਇਹ ਨਸ਼ੇ ਦਾ ਤਸਕਰ, ਵੱਡੇ ਵੱਡੇ ਤਸਕਰਾਂ ਨਾਲ ਉਹਦੀ ਯਾਰੀ ਆ, ਫਿਰ ਉਸ ਹੋਏ ਬੰਦੇ ਦੇ ਇਲਜ਼ਾਮ ਲਾਉਣੇ ਕੋਈ ਐ, ਮੈਨੂੰ ਨਹੀਂ ਲੱਗਦਾ ਕਿ ਉਹ ਗੱਲ 'ਚ ਕੋਈ ਦਮ ਹੈਗਾ ਵਾ।
ਹਾਂ, ਇਹ ਬੜੀ ਵੇਖੋ ਬੜੀ ਹੈਰਾਨਗੀ ਵਾਲੀ ਗੱਲ ਆ ਵੀ ਕੀ ਗੇਮ ਖੇਡੀ ਜਾ ਰਹੀ ਆ, ਕਿੱਦਾਂ ਆਪਣੇ ਕੋਲੋਂ ਬਿਆਨਬਾਜ਼ੀਆਂ ਦੇ ਕੇ ਸਿੰਘਾਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਗਲਤ ਮੈਸੇਜ। ਪਰ ਉਹ ਨੈਰੇਟਿਵ ਸਾਰਾ ਸੰਗਤ ਨੇ ਤੋੜ ਦਿੱਤਾ। ਸੰਗਤ ਨੂੰ ਪਤਾ ਵਾ ਤੇ ਸੰਗਤ ਨੇ ਚੋਣ ਕਰ ਲਈ ਆ ਕਿ ਸਾਡਾ ਲੀਡਰ ਕੌਣ ਆ।
ਤੇ ਇਹ ਸਰਕਾਰ ਨੂੰ ਕੰਨ ਖੋਲ।
ਯਾਨੀ ਹੁਣ ਅੰਮ੍ਰਿਤਪਾਲ ਸਿੰਘ ਨੂੰ ਲਗਾਤਾਰ ਯਾਨੀ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ ਵੀ। ਔਰ ਜਿਹੜੇ ਪੰਜਾਬ ਦੇ ਵਿੱਚ ਮੈਂ ਪਹਿਲਾਂ ਹੀ ਕਿਹਾ, ਜਿਹੜੇ ਵਿਰੋਧੀ ਨੇ ਆਪਣੇ ਚੈਨਲਾਂ ਦੇ ਥਰੂ ਯਾਨੀ ਏਜੰਡਾ ਚਲਾ ਰਹੇ ਨੇ, ਆਪਣੇ ਤਰੀਕੇ ਦੇ ਨਾਲ ਚੈਨਲਾਂ ਨੂੰ ਵਰਤ ਵੀ ਰਹੇ ਨੇ, ਤਾਂ ਪੰਜਾਬ ਦੇ ਅੰਦਰ ਜਿੰਨੇ ਵੀ ਵਿਰੋਧੀ ਉਹਨਾਂ ਦਾ ਸਾਰਿਆਂ ਦਾ ਮੂੰਹ ਬੰਦ ਹੋਣ ਜਾ ਰਿਹਾ। ਵੀਡੀਓ ਲੰਬੀ ਹੈ, ਲੇਕਿਨ ਜਿਹੜੀ ਗੱਲਬਾਤ ਆ ਉਹ N S A ਤੇ ਹੈ ਵੀ ਯਾਨੀ N S A ਰੱਦ ਹੋਣੀ ਚਾਹੀਦੀ ਹੈ, ਅੰਮ੍ਰਿਤਪਾਲ ਸਿੰਘ ਬਾਹਰ ਆਵੇ, ਕਿਉਂਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਬਹੁਤ ਵੱਡੇ ਪੱਧਰ ਤੇ ਮੰਗ ਕਰ ਰਹੇ ਆ ਕਿ ਇਹੋ ਜਿਹੇ ਨੌਜਵਾਨਾਂ ਦੀ ਖਾਸ ਲੋੜ ਆ ਪੰਜਾਬ ਨੂੰ। ਦੇਖੋ, ਸਰਕਾਰਾਂ ਜਿਹੜੀਆਂ ਸਰਕਾਰਾਂ ਨੇ ਇਹਦਾ ਵਿਰੁੱਧ ਹੋਣਗੀਆਂ, ਜਦੋਂ ਸਰਕਾਰਾਂ ਨੂੰ ਸਵਾਲ ਕਰਦੇ ਨੇ ਲੋਕ, ਉਹਨਾਂ ਦੇ ਉੱਤੇ ਬਹੁਤ ਵੱਡੇ ਵੱਡੇ ਤਸ਼ੱਦਦ ਹੋ ਜਾਂਦੇ ਆ। ਆ ਹੁਣ ਪਿੱਛੇ ਜੇ ਤੁਸੀਂ ਵੇਖਿਆ, ਕੁਛ ਹੀ ਦਿਨ ਪਹਿਲਾਂ ਐਮ ਪੀ ਫੋਰ ਇੱਕ ਬਹੁਤ ਵੱਡਾ ਦੁਨੀਆ ਦਾ ਚੈਨਲ, ਮਿਲੀਅਨ ਦੇ ਵਿੱਚ ਉਹਦੇ ਸਬਸਕ੍ਰਾਈਬਰ ਸੀ, ਮੋਦੀ ਸਰਕਾਰ ਨੇ ਉਹਨੂੰ ਪੂਰਨ ਤੌਰ ਤੇ ਬੰਦ ਕੀਤਾ ਕਰਵਾ ਦਿੱਤਾ ਗਿਆ। ਯਾਨੀ ਉਹਨਾਂ ਨੇ ਪਹਿਲਗਾਮ ਦੇ ਵਿੱਚ ਜਿਹੜਾ ਅਟੈਕ ਹੋਇਆ ਸੀ, ਉਹਨਾਂ ਨੇ ਸਿੱਧਾ ਸਵਾਲ ਕੀਤਾ ਤੇ ਮੋਦੀ ਸਾਹਿਬ ਦੀ ਉਹ ਵੀਡੀਓ ਚਲਾਤੀ, ਜਿਹਦੇ ਵਿੱਚ ਉਹਨੇ ਇਹ ਗੱਲ ਕਹੀ ਸੀ, ਸਰਕਾਰਾਂ ਨੂੰ ਸਵਾਲ ਕਰ ਰਿਹਾ ਸੀ ਕਿ ਆਤੰਕਵਾਦੀ ਆਉਂਦੇ ਆ, ਤੁਹਾਡਾ ਪ੍ਰਧਾਨ ਮੰਤਰੀ ਦਾ ਫਰਜ਼ ਹੈ। ਜਦੋਂ ਕਿ ਗੁਜਰਾਤ ਦੇ ਵਿੱਚ ਉਹ ਖੁਦ ਸੀਐਮ ਹੁੰਦੇ ਸੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੀ ਨਾ ਜਿਹੜੇ, ਉਹ ਖੁਦ ਮੁੱਖ ਮੰਤਰੀ ਸੀ ਗੁਜਰਾਤ ਦੇ। ਤਾਂ ਜਦੋਂ ਉਹਨਾਂ ਨੇ ਸਵਾਲ ਕੀਤੇ ਤਾਂ ਫੇਰ ਉਹਨਾਂ ਨੂੰ ਉਹ ਚੁਭੇ ਤੇ ਉਹਨਾਂ ਨੇ ਉਹ ਚੈਨਲ ਹੀ ਬੰਦ ਕਰਵਾ ਦਿੱਤਾ, ਜਿਹਨੂੰ ਬਹੁਤ ਸਾਰੇ ਕਰੋੜਾਂ ਲੋਕ ਦੇਖ ਰਹੇ ਸੀ। ਸੋ ਇਸ ਕਰਕੇ ਜਿਹੜੇ ਲੋਕ ਸਵਾਲ ਕਰਦੇ ਆ ਸਰਕਾਰਾਂ ਨੂੰ, ਉਹ ਲਗਾਤਾਰ ਤੁਹਾਨੂੰ ਵੀ ਪਤਾ ਵੀ ਯਾਰ ਚੁੱਭਦੇ ਆ। ਤਾਂ ਪੰਜਾਬ ਦੇ ਲੋਕਾਂ ਨੂੰ ਸਾਡੀ ਅਪੀਲ ਹੈ, ਜਿੰਨਾ ਵੱਧ ਚੜ੍ਹ ਕੇ ਹੋ ਸਕਦਾ ਆਪਣੀ ਕੌਮ ਦਾ, ਆਪਣੀ ਪੰਜਾਬੀਅਤ ਦਾ, ਉਹਨਾਂ ਲੋਕਾਂ ਦਾ ਜਿਹੜੇ ਵਾਕਈ ਤੁਹਾਡੀ ਨਜ਼ਰ ਦੇ ਵਿੱਚ ਤੁਹਾਨੂੰ ਲੱਗਦਾ ਵੀ ਵਾਕਈ ਜਿਹੜੇ ਪੰਜਾਬ ਦੇ ਹੱਕਾਂ ਦੇ ਲਈ ਜਾਂ ਸਿੱਖ ਕੌਮ ਦੇ ਹੱਕ ਦੇ ਲਈ ਜਾਂ ਸਾਡੀ ਪੰਜਾਬੀਅਤ ਦੇ ਲਈ ਕਿਤੇ ਨਾ ਕਿਤੇ ਕਿਸੇ ਰਾਹਾਂ ਤੇ ਨਿਕਲੇ ਆ, ਨਾ ਕਿ ਨਿੱਜੀ ਤੌਰ ਤੇ ਆਪਣੇ ਲਈ। ਦੇਖੋ, ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਤਾਂ ਕਿੰਨਾ ਲੋਕਾਂ ਦੇ ਲਈ ਅੰਦਰ ਹੈ, ਕਿਉਂਕਿ ਉਹਨੇ ਨਸ਼ਿਆਂ ਦੀ ਮੁਹਿੰਮ ਚਲਾਈ ਸੀ, ਉਹ ਗੁਰੂ ਦੇ ਲੜ ਲਾਉਂਦਾ ਸੀ ਲੋਕਾਂ ਦੇ ਨੌਜਵਾਨਾਂ ਨੂੰ, ਜਵਾਕਾਂ ਨੂੰ। ਤਾਂ ਉਸ ਬੰਦੇ ਨੂੰ ਦੇਸ਼ ਦਰੋਹੀ ਵਰਗਾ ਕਰਾਰ N S A ਲਾ ਕੇ ਉਹਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ, ਤਾਂ ਉਹਦਾ ਕਸੂਰ ਹੈ ਨਹੀਂ। ਲੇਕਿਨ ਜਿਹੜੀ ਸਰਕਾਰ ਆ ਉਹ ਚਾਹੁੰਦੀ ਕੀ ਹੈ, ਇਹ ਮਾਮਲਾ ਕੀ ਹੈ ਵੀ ਭਾਈ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਂਦਾ ਤਾਂ ਦੋ ਹਜ਼ਾਰ ਸਤਾਈ ਦੇ ਅੰਦਰ ਉਹਨੂੰ ਪੰਜਾਬ ਦਾ ਮੁੱਖ ਮੰਤਰੀ ਐਲਾਨੀ ਬੈਠੇ ਨੇ ਲੋਕ। ਤਾਂ ਇਸ ਕਰਕੇ ਜਿਹੜੀ ਸਰਕਾਰ ਆ ਉਸ ਗੱਲਾਂ ਤੋਂ ਡਰੀ ਹੋਈ ਹੈ, ਹੋਰ ਵਿੱਚ ਵਿਚਾਲੇ ਦਾ ਮਾਮਲਾ ਨਹੀਂ ਹੈਗਾ। ਯਾਨੀ N S A ਦਾ ਕੋਈ ਪ੍ਰਾਵਧਾਨ ਨਹੀਂ ਬਣਦਾ ਸੀ ਵੀ ਇਹਦੇ ਤੇ N S A ਲੱਗਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਬਾਹਰ ਕੱਢ ਲਿਆਂਦਾ ਜਾਂ ਕੱਢ ਦਿੱਤਾ ਜਾਂ ਇਹਨੂੰ ਕੋਈ ਲੈ ਜਾਂਦਾ ਬਾਹਰ ਆਪਣੀ ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ, ਤਾਂ ਅਸੀਂ ਜੇਕਰ ਇਸ ਨੂੰ ਬਾਹਰ ਆਉਣ ਦਿੰਨੇ ਆ, ਰੋਕਥਾਮ ਨਹੀਂ ਲਾਉਂਦੇ, ਤਾਂ ਅੰਮ੍ਰਿਤਪਾਲ ਸਿੰਘ ਸਿੱਧੇ ਤੌਰ ਤੇ ਮੁੱਖ ਮੰਤਰੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ। ਤਾਂ ਲੋਕ ਤਾਂ ਇੱਥੋਂ ਤੱਕ ਕਹਿੰਦੇ ਆ ਕਿ ਉਹਨੂੰ ਮੁੱਖ ਮੰਤਰੀ ਬਣਾ ਕੇ ਅਸੀਂ ਜੇਲ੍ਹ ਦੇ ਵਿੱਚੋਂ ਬਾਹਰ ਕੱਢਣਾ।
ਤਾਂ ਹੁਣ ਆਉਣ ਵਾਲਾ ਸਤਾਈ ਦਾ ਟਾਈਮ ਆ ਜਿਹੜਾ, ਉਹ ਬਹੁਤ ਵੱਡਾ ਭਾਰੀ ਸੰਕਟ ਹੈ ਇਹਨਾਂ ਪਾਰਟੀਆਂ ਦੇ ਲਈ, ਮੌਜੂਦਾ ਸਰਕਾਰ ਆ ਜਿਹੜੀ ਭਗਵੰਤ ਮਾਨ ਸਿੰਘ ਦੀ, ਉਹਨਾਂ ਲਈ ਵੀ ਹੈ, ਔਰ ਸਭ ਤੋਂ ਵੱਡੀ ਗੱਲ ਉਹਨਾਂ ਲਈ ਹੈ। ਤਾਂ ਉਸ ਤੋਂ ਬਾਅਦ ਜਿਹੜੀਆਂ ਵਿਰੋਧੀ ਧਿਰਾਂ ਨੇ ਪੰਜਾਬ ਦੇ ਅੰਦਰ, ਜਿਵੇਂ ਕਿ ਲਗਾਤਾਰ ਯਾਨੀ ਮਜੀਠੀਆ ਲਗਾਤਾਰ ਏਜੰਡੇ ਚਲਾਉਂਦਾ, ਭਲਾ ਸਾਰੇ ਜਾਣਦੇ ਹੋ ਪੰਜਾਬ ਵਾਲਿਓ, ਤੁਸੀਂ ਕਮੈਂਟ ਕਰਕੇ ਦੱਸ ਵੀ ਸਕਦੇ ਹੋ ਕਿ ਬਾਦਲ ਕਾ ਜਿੰਨਾ ਵੀ ਲਾਣਾ, ਸਾਰਿਆਂ ਨੂੰ ਪਤਾ ਵੀ ਕਿਹੜੀ ਸਿਆਸੀ ਪਾਰਟੀ ਕਿਵੇਂ ਦੀ ਹੈ, ਕਿਹੜੀ ਕਿਵੇਂ ਦੀ ਹੈ। ਦੇਖੋ ਹੁਣ ਅਮਰਿੰਦਰ ਸਿੰਘ ਦੀ ਗੱਲ ਕਰੀਏ, ਉਹ ਦੇਖੋ ਹੁਣ ਬੀਜੇਪੀ ਦੇ ਵਿੱਚ ਜਾ ਬੈਠਾ। ਇਹ ਖੁਦ ਦਾ ਇਹਨਾਂ ਦਾ ਸਟੈਂਡ ਨਹੀਂ ਹੁੰਦਾ। ਕਦੇ ਉਹ ਕਾਂਗਰਸ ਦੇ ਮੁੱਖ ਮੰਤਰੀ ਰਹੇ ਦੋ ਵਾਰ ਪੰਜਾਬ ਦੇ ਅੰਦਰ, ਤਾਂ ਅੱਜ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਦੇ ਵਿੱਚ ਸ਼ਾਮਲ ਨੇ। ਤਾਂ ਇੱਥੋਂ ਸਿੱਧ ਹੁੰਦਾ ਕਿ ਭਾਈ ਇਹਨਾਂ ਦਾ ਖੁਦ ਆਪ ਦਾ ਦੀਨਮਾਨ ਹੈ ਨਹੀਂ। ਇਸ ਕਰਕੇ ਜਦੋਂ ਸੱਤਾ ਨਹੀਂ ਹੁੰਦੀ ਉਦੋਂ ਇੱਕ ਦੂਜੇ ਦੇ ਉੱਤੇ ਚਿੱਕੜ ਵੀ ਉਛਾਲਦੇ ਆ, ਬਹੁਤ ਸਾਰੀਆਂ ਤੋਹਮਤਾਂ ਵੀ ਲਾਉਂਦੇ ਨੇ। ਤਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਲਗਾਤਾਰ ਯਾਨੀ ਏਜੰਡੇ ਚਲਾਏ ਜਾ ਰਹੇ ਆ, ਇਹਦਾ ਵੱਖਵਾਦੀ ਆ ਜੀ, ਇਹ ਤਾਂ ਜੀ ਐਂ ਹੋ ਗਿਆ ਜੀ, ਇਹਨਾਂ ਨੂੰ ਫੰਡ ਇਕੱਠਾ ਹੋ ਗਿਆ ਜੀ। ਭਲਾ ਤੁਸੀਂ ਇਹ ਵੇਖੋ ਵੀ ਪੰਜਾਬ ਦੀ ਜਨਤਾ ਦਾ ਰੁੱਖ ਕਿਹੜੇ ਪਾਸੇ ਹੈ। ਜਿਹੜੀ ਜਨਤਾ ਨਾ ਉਹੀ ਜਨਾਰਦਨ ਹੁੰਦੀ ਹੈ। ਜਨਤਾ ਨੇ ਇਹਨਾਂ ਨੂੰ ਚੁਣਿਆ ਸੀ, ਜਨਤਾ ਨੇ ਪਹਿਲਾਂ ਵਾਲਿਆਂ ਨੂੰ ਚੁਣਿਆ ਸੀ ਤੇ ਜਨਤਾ ਹੀ ਉਹਨੂੰ ਹੁਣ ਚੁਣ ਰਹੀ ਹੈ। ਜਨਤਾ ਕਹਿੰਦੀ ਹੈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾਉਣਾ, ਭਲਾ ਜਨਤਾ ਦੀ ਆਵਾਜ਼ ਕਿਵੇਂ ਦੱਬੂਗਾ ਕੋਈ? ਸੋ ਇਸ ਕਰਕੇ ਅਪੀਲ ਹੈ ਵੀ ਜਿੰਨਾ ਵੱਧ ਚੜ੍ਹ ਕੇ ਹੋ ਸਕਦਾ ਅੰਮ੍ਰਿਤਪਾਲ ਸਿੰਘ ਦਾ ਸਾਥ ਦੇ ਕੇ ਉਹਨੂੰ ਵਾਕਈ ਪੰਜਾਬ ਦਾ ਇੱਕ ਵਾਰ ਮੁੱਖ ਮੰਤਰੀ ਬਣਾਉਣਾ ਚਾਹੀਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ ਮੇਰਾ ਵੀਰ, ਵੀਡੀਓ ਨੂੰ ਦੱਬ ਕੇ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਨਾ। ਬਹੁਤ ਧੰਨਵਾਦ।